ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜੀਆਂ ਪੈ ਮੁੱਢਲੇ ਦੌਰ ਦੀਆਂ ਪੱਤਰ ਤੇ ਮੈਗਜ਼ੀਨਾਂ ਆਈਆਂ ਸੀ ਪੰਜਾਬੀ ਦੀਆਂ, ਉਹਨਾਂ ਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਆਈ ਸੀ ਉਹ ਸੀ ਅਕਾਲੀ ਮੈਗਜ਼ੀਨ, ਜਿਹੜੀ ਕਿ ਉੱਨੀ ਸੌ ਇੱਕੀ ਦੇ ਵਿੱਚ ਆਈ ਸੀ। ਪਹਿਲਾਂ ਮੈਂ ਤੁਹਾਨੂੰ ਇੱਕ ਵਾਰ ਸਾਰੀਆਂ ਡਿਟੇਲ ਦਿਖਾ ਦਿੰਦੀ ਹਾਂ ਲਿਖ ਕੇ, ਉਸ ਤੋਂ ਬਾਅਦ ਤੁਸੀਂ ਅਗਰ ਰਾਈਟ ਡਾਊਨ ਕਰਨਾ ਹੈ ਤਾਂ ਨਾਲ ਦੀ ਨਾਲ ਕਰ ਲਿਓ। ਉੱਨੀ ਸੌ ਇੱਕੀ, ਸਭ ਤੋਂ ਪਹਿਲਾਂ ਉੱਨੀ ਸੌ ਇੱਕੀ ਦੇ ਵਿੱਚ ਆਈ ਸੀ। ਉੱਨੀ ਸੌ ਇੱਕੀ ਦੇ ਵਿੱਚ ਜਿਹੜੀ ਮੈਗਜ਼ੀਨ ਸੀ ਉਹਦਾ ਨਾਮ ਸੀ ਅਕਾਲੀ। ਠੀਕ ਹੈ ਜੀ, ਅਕਾਲੀ ਮੈਗਜ਼ੀਨ ਸੀ ਜਿਹੜੀ ਸਭ ਤੋਂ ਪਹਿਲਾਂ ਆਈ ਸੀ ਉੱਨੀ ਸੌ ਇੱਕੀ ਵਿੱਚ। ਉਸ ਤੋਂ ਬਾਅਦ ਉੱਨੀ ਸੌ ਤੇਈ ਦੇ ਵਿੱਚ ਆਈ ਸੀ, ਇਸ ਦਾ ਨਾਮ ਪ੍ਰੀਤਮ ਸੀ। ਜਿਹੜੀ ਉੱਨੀ ਸੌ ਤੇਈ ਵਿੱਚ ਆਈ ਸੀ ਨਾ, ਉਸ ਦਾ ਨਾਮ ਸੀ ਪ੍ਰੀਤਮ। ਇਹ ਉੱਨੀ ਸੌ ਤੇਈ ਵਿੱਚ ਆਈ ਸੀ। ਉਸ ਤੋਂ ਬਾਅਦ ਉੱਨੀ ਸੌ ਚੌਵੀ ਦੇ ਵਿੱਚ ਆਈ, ਉੱਨੀ ਸੌ ਪੱਚੀ ਦੇ ਵਿੱਚ ਆਈ। ਜਿਹੜੀ ਉੱਨੀ ਸੌ ਚੌਵੀ ਵਿੱਚ ਆਈ ਸੀ ਉਹਦਾ ਨਾਮ ਸੀ ਫੁਲਵਾੜੀ। ਉਸ ਤੋਂ ਬਾਅਦ ਉੱਨੀ ਸੌ ਪੱਚੀ ਵਿੱਚ ਆਈ ਕਿਰਤੀ। ਠੀਕ ਹੈ ਜੀ। ਅਤੇ ਜਿਹੜੀ ਫੁਲਵਾੜੀ ਸੀ ਜੋ ਕਿ ਉੱਨੀ ਸੌ ਚੌਵੀ ਵਿੱਚ ਆਈ ਸੀ, ਉਹਨਾਂ ਦੇ ਜਿਹੜੇ ਸੰਪਾਦਕ ਸੀ ਉਹ ਹੀਰਾ ਸਿੰਘ ਦਰਦ ਸੀ। ਹੀਰਾ ਸਿੰਘ ਦਰਦ, ਹੀਰਾ ਸਿੰਘ ਦਰਦ ਜੋ ਕਿ ਫੁਲਵਾੜੀ ਮੈਗਜ਼ੀਨ ਸੀ, ਉਹਨਾਂ ਦੇ ਉਹਨਾਂ ਨੇ ਸ਼ੁਰੂ ਕੀਤੀ ਸੀ ਹੀਰਾ ਸਿੰਘ ਦਰਦ ਨੇ। ਉਸ ਤੋਂ ਬਾਅਦ ਆ ਜਾਂਦਾ ਜੀ ਉੱਨੀ ਸੌ ਛੱਬੀ ਵਿੱਚ ਮੌਜੀ, ਉੱਨੀ ਸੌ ਛੱਬੀ ਮੌਜੀ ਮੈਗਜ਼ੀਨ। ਉੱਨੀ ਸੌ ਸਤਾਈ ਦੇ ਵਿੱਚ, ਸੋਰੀ, ਉੱਨੀ ਸੌ ਅਠਾਈ ਦੇ ਵਿੱਚ ਆਉਂਦੀ ਹੈ ਜੀ ਹੰਸ। ਉਸ ਦੇ ਬਾਅਦ ਉੱਨੀ ਸੌ ਅਠਾਈ ਦੇ ਵਿੱਚ ਹੀ ਆ ਜਾਂਦੀ ਹੈ ਪੰਜਾਬੀ ਦਰਬਾਰ, ਪੰਜਾਬੀ ਦਰਬਾਰ ਜਿਹੜੀ ਕਿ ਉੱਨੀ ਸੌ ਅਠਾਈ ਦੇ ਵਿੱਚ ਆਉਂਦੀ ਹੈ। ਉਸ ਤੋਂ ਬਾਅਦ ਜੀ ਜਿਹੜੀ ਪ੍ਰੀਤ ਲੜੀ ਨੇ ਸਟਾਰਟ ਕਰੀ ਸੀ ਉਹ ਉੱਨੀ ਸੌ ਤੇਤੀ ਦੇ ਵਿੱਚ ਆਉਂਦੀ ਹੈ ਪ੍ਰੀਤ ਲੜੀ। ਉੱਨੀ ਸੌ ਛੱਤੀ ਦੇ ਵਿੱਚ ਆਉਂਦੀ ਹੈ ਜੀ ਪ੍ਰਭਾਤ, ਉੱਨੀ ਸੌ ਛੱਤੀ ਵਿੱਚ ਪ੍ਰਭਾਤ ਆਉਂਦੀ ਹੈ। ਉਸ ਤੋਂ ਬਾਅਦ ਜੀ ਉੱਨੀ ਸੌ ਸੈਂਤੀ ਦੇ ਵਿੱਚ ਆਉਂਦੀ ਹੈ ਸੁਜਾਨ ਸਿੰਘ ਦੀ, ਜਿਹੜੀ ਕਿ ਸੁਜਾਨ ਸਿੰਘ ਨੇ ਸਟਾਰਟ ਕੀਤੀ ਸੀ। ਸੁਜਾਨ ਸਿੰਘ ਨੇ ਸਟਾਰਟ ਕੀਤੀ ਸੀ ਲਿਖਾਰੀ, ਲਿਖਾਰੀ ਸੀ ਉਸਦਾ ਨਾਮ। ਉਸ ਤੋਂ ਬਾਅਦ ਆਉਂਦੀ ਹੈ ਜੀ ਪੰਜ ਦਰਿਆ ਮੋਹਨ ਸਿੰਘ ਦੀ, ਜਿਹੜੀ ਕਿ ਉੱਨੀ ਸੌ ਅਠੱਤੀ ਦੇ ਵਿੱਚ ਆਉਂਦੀ ਹੈ।
ਉੱਨੀ ਸੌ ਅਠੱਤੀ ਵਿੱਚ ਆਉਂਦੀ ਹੈ। ਉਸ ਤੋਂ ਬਾਅਦ ਉੱਨੀ ਸੌ ਬਿਆਲੀ ਦੇ ਵਿੱਚ ਆਉਂਦੀ ਹੈ ਪੰਜਾਬੀ ਸਾਹਿਤ। ਉਸ ਤੋਂ ਬਾਅਦ ਉੱਨੀ ਸੌ ਛਿਆਹਠ ਦੇ ਵਿੱਚ ਆਉਂਦੀ ਹੈ ਜੀ ਅੰਮ੍ਰਿਤਾ ਪ੍ਰੀਤਮ ਦੀ। ਉੱਨੀ ਸੌ ਛਿਆਹਠ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਦੀ ਆਉਂਦੀ ਹੈ ਜੀ ਨਾਗਮਣੀ। ਨਾਗਮਣੀ ਤਾਂ ਇਹ ਕਾਫੀ ਦੇਰ ਤੱਕ ਚੱਲਦੀ ਰਹੀ ਹੈ, ਬਹੁਤ ਇੰਪੋਰਟੈਂਟ ਹੈ, ਇਹਦੇ ਨਾਲ ਰਿਲੇਟਡ ਕਾਫੀ ਵਾਰ ਕੁਐਸਚਨ ਆ ਜਾਂਦਾ ਹੈ। ਉਸ ਤੋਂ ਬਾਅਦ ਉੱਨੀ ਸੌ ਛਿਹੱਤਰ ਦੇ ਵਿੱਚ ਆਉਂਦੀ ਹੈ ਜੀ ਪਰੰਪਰਾ। ਪਰੰਪਰਾ ਜੋ ਕਿ ਵਣਜਾਰਾ ਬੇਦੀ ਜੀ ਦੀ ਲਿਖੀ ਗਈ ਹੈ, ਸੌਰੀ, ਉਹਨਾਂ ਨੇ ਸਟਾਰਟ ਕੀਤੀ ਸੀ। ਆਹ ਦੇਖੋ, ਇੱਕ ਵਾਰ ਇਹਨਾਂ ਪਰ ਵੀ ਨਿਗਾਹ ਮਾਰ ਲਓ। ਅਕਾਲੀ ਮੈਗਜ਼ੀਨ ਉੱਨੀ ਸੌ ਇੱਕੀ, ਪ੍ਰੀਤਮ ਉੱਨੀ ਸੌ ਤੇਈ, ਫੁਲਵਾੜੀ ਉੱਨੀ ਸੌ ਚੌਵੀ, ਕਿਰਤੀ ਉੱਨੀ ਸੌ ਪੱਚੀ, ਮੌਜੀ ਉੱਨੀ ਸੌ ਛੱਬੀ, ਹੰਸ ਉੱਨੀ ਸੌ ਅਠਾਈ, ਪੰਜਾਬੀ ਦਰਬਾਰ ਵੀ ਉੱਨੀ ਸੌ ਅਠਾਈ, ਪ੍ਰੀਤ ਲੜੀ ਉੱਨੀ ਸੌ ਤੇਤੀ, ਜਿਹੜੀ ਕਿ ਗੁਰਬਖਸ਼ ਸਿੰਘ ਪ੍ਰੀਤ ਲੜੀ ਨੇ ਸਟਾਰਟ ਕੀਤੀ, ਪ੍ਰਭਾਤ ਉੱਨੀ ਸੌ ਛੱਤੀ, ਉੱਨੀ ਸੌ ਸੈਂਤੀ ਵਿੱਚ ਸੁਜਾਨ ਸਿੰਘ ਦੀ ਆ ਜਾਂਦੀ ਹੈ ਲਿਖਾਰੀ, ਪੰਜ ਦਰਿਆ ਮੋਹਨ ਸਿੰਘ ਦੀ, ਉੱਨੀ ਸੌ ਬਿਆਲੀ ਵਿੱਚ ਪੰਜਾਬੀ ਸਾਹਿਤ ਆਉਂਦੀ ਹੈ, ਫਿਰ ਆਉਂਦੀ ਹੈ ਨਾਗਮਣੀ ਉੱਨੀ ਸੌ ਛਿਆਹਠ ਦੇ ਵਿੱਚ। ਇਹ ਜਿਹੜੀਆਂ ਸਾਰੀਆਂ ਨੇ, ਇਹਨਾਂ ਦਾ ਸਕਰੀਨਸ਼ਾਟ ਵੀ ਤੁਸੀਂ ਲੈ ਸਕਦੇ ਹੋ ਜੀ। ਧੰਨਵਾਦ।